ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀਆਂ ਕਲਾਂ ਬਖਸ਼ਣ ਜੀ।
ਸੁੱਕੇ ਕੱਪੜੇ?
ਹਾਂ ਦੀਦੀ, ਸੁੱਕ ਸੁੱਕ ਤਾਂ ਚਲੇ ਗਏ ਸੀ, ਫਿਰ ਧੁੱਪ ਅੱਗੇ ਲੱਗ ਗਈ ਨਾ।
ਹਾਂ, ਅੱਛਾ, ਕੱਲੇ ਆ ਧੋਤੀ ਸੀ ਬੈੱਡ ਸ਼ੀਟ ਤਾਂ ਵੀ, ਹਨਾ?
ਹੂੰ ਹੂੰ ਕੱਲ ਧੁੱਪ ਸੀ।
ਵਧੀਆ ਵਧੀਆ। ਮੈਂ ਵੀ ਰਜਾਈ ਦਾ ਕਵਰ ਤਾਂ ਧੋਤਾ, ਬੈੱਡ ਸ਼ੀਟ ਧੋਣ ਵਾਲੀ ਆ।
ਹੂੰ ਹੂੰ ਧੁੱਪ ਹੁਣ ਤਾਂ ਵਧੀਆ ਨਿਕਲ ਆਉਂਦੀ।
ਤਿਆਰੀ ਆ, ਚੱਲੇ ਹੁਣ?
ਚੱਲੇ ਹਾਂ ਜੀ, ਬਸ ਕੇਸ ਪਾਉਣੇ ਨੇ। ਹੁਣ ਤਿਆਰੀ ਆ।
ਅੱਛਾ, ਕਿੱਥੇ ਚੱਲੇ ਹੋ?
ਆਪਾਂ ਚੱਲੇ ਆ ਰੱਤੀਪੁਰ ਭੂਆ ਜੀ ਕੋਲ ਤੇ ਦੂਇਆਂ ਕੋਲ ਫਿਰ ਜਾਵਾਂਗੇ।
ਕੀ ਕਰਨ?
ਬਾਕੀ ਟਾਈਮ ਵੀ ਕਾਫੀ ਹੋ ਗਿਆ।
ਕੀ ਕਰਨ ਚੱਲੇ?
ਸੰਧਾਰਾ ਦੇਣ।
ਅੱਛਾ, ਲੋਹੜੀ ਦਾ ਹੈ।
ਲੋਹੜੀ ਦਾ ਸੰਧਾਰਾ।
ਸਹੀ ਗੱਲ ਆ ਸਾਰੀ।
ਹਾਂਜੀ ਹਾਂਜੀ। ਹੋਰ ਹਾਂ।
ਬਹੁਤ ਵਧੀਆ ਭਾਈ। ਤਿਆਰ ਹੋ ਬਸ?
ਹਾਂਜੀ ਹਾਂ, ਮੈਂ ਤਾਂ ਤਿਆਰ ਹਾਂ, ਕੇਸ ਪਾਉਣੇ ਨੇ ਹਜੇ।
ਅੱਛਾ, ਜਗਰੂਪ ਰਹਿ ਗਏ ਤਿਆਰ ਹੋਣੋਂ ਹੈ।
ਜਗਰੂਪ ਦੀ ਨਹਾਈ ਧੋਈ ਹਜੇ ਹੁੰਦੀ ਆ। ਹਜੇ ਤਾਂ ਸੱਸ ਨੂੰ ਕੰਮ ਕਰਕੇ ਵੀ ਤਿਆਰ ਹੋ ਗਈ ਆ।
ਮੇਰੇ ਦਿਓਰ ਨੇ ਕਰਾਤਾ ਜੀ ਲੇਟ ਇਹਨਾਂ ਨੂੰ।
ਹੂੰ। ਨਹੀਂ ਤਾਂ ਹੁਣ ਜਿਵੇਂ ਅਸੀਂ, ਹਾਂ,
ਹੁਣ ਨਵਦੀਪ ਹੋ ਰਹੀ ਆ ਗੁੱਸੇ, ਕਿਉਂਕਿ ਇਹਨੇ ਆਪਣਾ ਸਾਰਾ ਕੰਮ ਮੁਕਾ ਕੇ ਵੀ ਇਹ ਤਿਆਰ ਆ।
ਨਹੀਂ ਤੇ ਜਿਵੇਂ ਹੁਣ ਅਸੀਂ ਤੁਰ ਪੈਂਦੇ ਹੋਣੇ।
ਹਾਂ, ਟਾਈਮ ਬਹੁਤ ਹੋ ਗਿਆ, ਲੇਟ ਹੋ ਗਏ।
ਹੋਰ ਦਿਨ ਛੋਟੇ ਨੇ, ਹਾਂਜੀ।
ਦਿਨ ਛੋਟੇ ਨੇ ਨਾ, ਦਿਨ ਵੱਡਿਆਂ ਕਰਕੇ ਚੱਲ ਜਾਂਦਾ। ਆ ਕੇ ਫੇਰ ਕੰਮ ਕਰਨਾ ਹਨਾ, ਮੰਮੀ ਨੇ ਵੀ ਡੰਗਰਾਂ ਦਾ ਦੇਖਣਾ ਹੁੰਦਾ ਤਾਂ ਕਿਚਨ ਦਾ ਹੋ ਜਾਂਦਾ ਤੇਰਾ।
ਹਾਂ, ਮੰਮੀ ਨੇ ਵੀ ਕਰਨਾ ਵਿਚਾਰੀ।
ਸਹੀ ਗੱਲ ਆ। ਚਲੋ ਕੋਈ ਨਹੀਂ, ਹੁਣ ਵੀ ਫਟਾਫਟ ਤੁਰ ਪੋ ਹਿੰਮਤ ਮਾਰ ਕੇ।
ਹਾਂਜੀ ਹਾਂ, ਬਸ।
ਸਤਿ ਸ੍ਰੀ ਅਕਾਲ ਸਾਰੇ ਬੱਚਿਆਂ ਨੂੰ, ਮੇਰਾ ਪਿਆਰ, ਬਹੁਤ ਪਿਆਰ ਭਰਾ, ਬਹੁਤ ਜ਼ਿਆਦਾ ਪਿਆਰ ਮੇਰੇ ਬੱਚਿਆਂ ਨੂੰ।
ਭੈਣਾਂ ਨੂੰ।
ਭੈਣਾਂ ਨੂੰ ਸਭ ਨੂੰ ਪਿਆਰ ਮੇਰੇ ਬੱਚਿਆਂ ਨੂੰ, ਛੋਟੇ ਬਜ਼ੁਰਗਾਂ ਨੂੰ, ਨਿਆਣੇ ਸਿਆਣਿਆਂ ਨੂੰ, ਸਭ ਮੇਰੇ ਬੱਚਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਪਿਆਰ।
ਅੱਛਾ ਜੀ, ਚਲੋ ਜੀ। ਅੱਜ ਮੇਰੀ ਸਾਸੂ ਮਾਂ ਫੇਰ ਚੱਲੀ ਆ ਜੀ, ਦੇਖੋ।
ਅੱਜ ਨਹੀਂ ਘਰ ਖੜਦੀ।
ਇਹ ਮੇਰੀ ਦਰਾਣੀ ਔਰ ਮੇਰੀ ਸੱਸ ਮੇਰੇ ਤੇ ਪੂਰਾ ਜ਼ੁਲਮ ਕਰਦੀਆਂ ਨੇ ਜੀ, ਮੈਨੂੰ ਛੱਡਦੀਆਂ ਨੇ ਘਰੇ, ਤਿਆਰ ਹੁੰਦੀਆਂ ਨੇ, ਸੱਸ ਨੂੰ ਤੁਰ ਪੈਂਦੀਆਂ ਨੇ।
ਹਾਂ, ਆਪ ਰੋਜ਼ ਤਿਆਰ ਹੁੰਦੀਆਂ ਨੇ। ਬਹੁਤ ਸ਼ੌਂਕ ਰਿਹਾ ਜਾਣ ਦਾ, ਬਹੁਤ ਸ਼ੌਂਕ ਹੈ, ਚਾਹੇ ਬਿਮਾਰ ਹੋ ਕੋਈ ਹੋਵੇ, ਜਾਣ ਦਾ ਸ਼ੌਂਕ ਬਹੁਤ ਹੈ ਮੰਮੀ ਨੂੰ।
ਅੱਛਾ, ਫਿਰ ਕਿੱਥੇ ਚੱਲੇ ਹੋ ਅੱਜ?
ਅੱਜ ਲਈ ਮੈਂ ਤੇਰੀ ਭੂਆ ਜੀ ਕੋ ਆਪਣਾ ਨਣਦ ਦਾ ਸੰਧਾਰ ਦੇਣ ਲੋਹੜੀ ਦਾ ਭਾਈ।
ਆਪਦੇ ਨਣਦਾਂ ਨੂੰ ਲੋਹੜੀ ਦਾ ਸੰਧਾਰਾ ਹਨਾ।
ਹਾਂ, ਮੈਂ ਹਾਂ, ਮੈਂ ਕਿਹਾ
ਲੇਟ ਹੋ ਗਏ ਸੀ, ਲੇਟ ਤਾਂ ਹੋ ਗਏ ਸੀ ਜੀ, ਉਹਨਾਂ ਦੀ ਹੋ ਗਈ ਸੀ ਭੂਆ ਜੀ ਕੇ ਡੈਥ ਹਨਾ ਮੈਂ, ਤਾਂ ਕਰਕੇ ਚੰਗੇ ਨਹੀਂ ਸੀ ਜੀ ਲੱਗਦੇ ਸੀ।
ਹਾਂ ਪੁੱਤ। ਹਾਂ, ਸਿਆਣਾ ਬਜ਼ੁਰਗ ਦੀ ਹੁੰਦਾ।
ਹਾਂਜੀ ਹਾਂ, ਪਰ ਫਿਰ ਵੀ ਚਲੋ ਆਪਾਂ ਚੰਗੇ ਨਹੀਂ ਲੱਗਦੇ ਸੀ, ਤਾਂ ਕਰਕੇ ਅਸੀਂ ਲੇਟ ਹੋ ਗਏ।
ਹਾਂ ਹਾਂ।
ਚਲੋ ਹੁਣ ਦੇ ਆਉਣਗੇ ਜੀ। ਤਿੰਨ ਭੂਆ ਜੀ ਨੇ ਹਨਾ।
ਛੋਟੀ ਉਮਰ ਕੁਛ ਵੀ ਨਹੀਂ ਸੀ, ਮੈਂ ਸਭ ਤੋਂ ਬੜੀ ਮੈਂ ਹੀ ਹਾਂ, ਸਾਰੇ ਆ ਕੇ ਮੈਂ ਹੀ ਵਿਆਹੇ ਨੇ।
ਹਾਂ, ਕੁਮਾਰੇ ਸੀ ਬੱਚੇ। ਹਾਂਜੀ ਹਾਂ, ਸਭ ਤੋਂ ਮੰਮੀ ਨੇ ਆਪਦੇ ਹੱਥੀਂਓ ਸਾਰਿਆਂ ਦਾ ਵਿਆਹ ਕਰਿਆ ਹੋਇਆ।
ਹਾਂ।
ਚਲੋ ਪਰ ਟਾਈਮ ਨਾਲ ਲੇਟ ਹੋ ਗਏ। ਨਵਦੀਪ ਤਾਂ ਗੁੱਸੇ ਹੁੰਦੀ ਆ ਜਗਰੂਪ ਤੇ, ਕਹਿੰਦੀ ਅਸੀਂ ਤਿਆਰ ਹੋਈਆਂ ਬੈਠੀਆਂ ਕੰਮ ਕਰਕੇ ਵੀ।
ਗੁੱਸੇ ਹੁੰਦੀ ਉਹ ਤਾਂ, ਉਹ ਕਹਿੰਦੀ ਵੀਰ ਜੀ, ਵੀਰ ਜੀ ਯਾਰ ਕਿਰਨ ਦੇ ਦੀਦੀ ਇੱਕ ਸਾਰ ਨੇ, ਕਹਿੰਦੀ ਦੋ ਇੱਕ ਸਾਰ। ਹਾਂ, ਤੁਸੀਂ ਤਾਂ ਕਹਿੰਦੀ ਕੰਮ ਕਰਨਾ ਹੁੰਦਾ, ਤੂੰ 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 ਤਾਂ ਪਤਾ ਕੰਮ ਕਰਨਾ ਵੱਧ ਜ਼ਰੂਰੀ ਨਾ ਕੋਈ ਕੰਮ ਨਹੀਂ ਕਰਨਾ, ਹੁਣ ਫਿਰ ਤਿਆਰ ਹੋ ਜਾਂਦਾ।
ਹਾਂ, ਸਹੀ ਗੱਲ ਆ। ਅਸੀਂ ਕੂਚਾ ਮਾਂਜੀ ਵੱਧ ਕਰਦੇ ਆ ਦੋਏ ਦਿਓਰ ਭਰਜਾਈ। ਹੋਰ ਤਾਂ ਹੀ ਉਹ ਵੀ ਗੁੱਸੇ ਹੁੰਦੀ ਆ, ਕਹਿੰਦੀ ਦਿਨ ਛੋਟੇ ਨੇ ਨਾ, ਵੀ ਅਸੀਂ ਲੇਟ ਹੋ ਜਾਣਾ ਬਹੁਤ।
ਹਾਂ, ਠੀਕ ਦਾਈ ਲਾ ਕੇ ਥੋੜੀ ਮੁੜਨਾ ਹੁੰਦਾ।
ਹਾਂ, ਇਹ ਵੀ ਆ। ਚਲੋ ਕੋਈ ਨਹੀਂ। ਉਧਰ ਆਪਣਾ ਹਰਸ਼ਪ੍ਰੀਤ ਸਿੰਘ ਗੱਡੀ ਕੱਢ ਰਹੇ ਆ।
ਮੈਂ ਜੁੱਤੀ ਚੱਕਿਆ ਮੈਂ ਤੈਨੂੰ।
ਹਾਂਜੀ, ਅੱਛਾ ਜੁੱਤੀ, ਹਾਂ ਪੈਣੀ ਔਖੀ ਹੋਈ ਆ ਪੈਰਾਂ 'ਚ ਹਨਾ, ਜ਼ਖਮ ਹੋਏ ਪਏ ਨੇ।
ਹਾਂ, ਜੁੱਤੀ ਜ਼ਖਮ ਪੈ ਜ਼ਖਮ ਅਗਰ ਕੁਛ ਠੀਕ ਨਹੀਂ ਯਾਰ, ਜੁੱਤੀ ਨਹੀਂ ਪੈਂਦੀ ਹੈਗੀ ਬੰਦ।
ਹੁਣ ਠੀਕ ਨੇ ਕੁਛ? ਹਾਂਜੀ ਹਾਂ।
ਕੋਈ ਨਾ ਪਾ ਲੈਣੀ।
ਅੱਛਾ, ਉਧਰ ਆਹ ਸੂਟ ਲੈ ਕੇ ਆਏ ਸੀ ਹੈ, ਬਦਲ ਕੇ ਦੇਖ ਲਓ ਜੀ।
ਹਾਂ ਹਾਂ ਹਾਂ, ਰੰਗ
ਮੇਰੀ ਸੱਸ ਦੇ ਜਿਹੜਾ ਸੂਟ ਉਹ ਪਸੰਦ ਨਹੀਂ ਆਇਆ ਸੀ ਕਟਰਾਈ ਦਾ, ਕਹਿੰਦੇ ਭਾਰੀ ਆ, ਲੈ ਕੇ।
ਹਾਂ ਬਤਲਬ ਚੱਲ ਨਹੀਂ ਹੁੰਦਾ ਹੈਗਾ। ਹਾਂ ਹਾਂ, ਇਹ ਹੌਲਾ, ਬਿਲਕੁਲ ਹੌਲਾ, ਨਾਲ ਗਰਮ ਹੈ।
ਹਾਂ, ਇਹ ਹੌਲਾ ਹੈ ਨਾ ਮੈਂ ਇਹ ਪ੍ਰਿੰਟਡ ਸੂਟ ਵਧੀਆ ਲੱਗਦੇ ਨੇ ਮਾਤਾ ਨੂੰ।
ਹਾਂ ਹਾਂ, ਮੈਂ ਪਲੇਨ ਪਾ ਕੇ ਰਾਜੀ ਹੁੰਦਾ, ਕਢਾਈ ਵਾਲੇ ਨਾ ਪਲੇਨ।
ਮੰਮੀ ਕਢਾਈ ਵਾਲੇ ਸੂਟ ਨਹੀਂ ਪਾਉਂਦੇ ਜੀ, ਜ਼ਿਆਦਾ ਪਸੰਦ ਨਹੀਂ ਕਰਦੇ, ਖਾਸ ਕਰ ਚਮਕਣੇ ਦਮਕਣੇ ਜੇ ਤਾਂ ਬਿਲਕੁਲ ਨਹੀਂ। ਕਹਿੰਦੇ ਸਰਦਾਰੀ ਕੱਪੜੇ ਵਧੀਆ ਲੱਗਦਾ ਸੀਗਾ ਤਾਂ ਉਹ ਵੀ ਸੂਟ ਸਰਦਾਰੀ ਹੋਏ, ਪਰ ਮੰਮੀ ਕਹਿੰਦੇ ਭਾਰੀ ਸੀ, ਇਹ ਹੌਲਾ।
ਨਹੀਂ ਨਹੀਂ, ਹਾਂ ਨਾ ਬੇਟਾ, ਭਾਰੀ ਸੀ ਬੇਟਾ ਉਹ। ਹਾਂ, ਰੰਗ ਤਾਂ ਉਹਦਾ ਬਹੁਤ ਪਿਆਰਾ ਸੀਗਾ।
ਹਾਂ, ਦੇਖੋ ਜੀ, ਬਿਲਕੁਲ ਲਾਈਟ weight ਕੱਪੜਾ ਇਹ। ਆਹ ਦੇਖੋ, ਇਹ ਜਿਹਾ ਪ੍ਰਿੰਟ ਆ ਜੀ, ਇਹ ਹੌਲਾ ਕੱਪੜਾ ਬਿਲਕੁਲ ਪਸ਼ਮੀਨੇ ਚ ਆ ਇਹ, ਹੈਨਾ?
ਰੰਗ ਤਾਂ ਹਾਂ ਗਰਮ ਆ, ਕਹਿੰਦਾ ਆਂਟੀ ਗਰਮ ਹੈ ਇਹ ਸੀ।
ਗਰਮ ਆ ਉਹ ਕਹਿੰਦੇ ਆ, ਆਪਦੀ ਪਸੰਦ ਦਾ ਲਿਆਂਦਾ।
ਹੂੰ।
ਚਲੋ ਵਧੀਆ ਜੀ।
ਰੰਗ ਤਾਂ ਬੇਟਾ ਉਹ ਵੀ ਸੋਹਣਾ ਸੀਗਾ, ਫਿਰ ਮੇਰੇ ਤੋਂ ਭਾਰੀ ਕਰਕੇ ਤੇ ਤੁਰਨੀ ਹੈ ਭਾਰੀ ਕੱਪੜਾ ਪਾ ਕੇ।
ਹਾਂ, ਸਹੀ ਗੱਲ ਆ। ਠੀਕ ਹੈ ਜੀ। ਕਹਿੰਦੇ ਮੇਰੀ ਜੁੱਤੀ ਨਾ ਪਾਜੀ ਮੰਮੀ ਨੂੰ, ਕਹਿੰਦੇ ਕਿੱਥੇ ਲੈ
ਮੈਂ ਬਸ ਛਿੱਤਰ ਖਾਣੇ ਨੇ, ਹੋਰ ਕੀ ਹੈ ਡੈਡੀ ਨੇ ਹੁਣ।
ਉਹਦਾ ਚੱਪਲਾਂ ਨੇ। ਤੁਸੀਂ ਤਿਆਰ ਹੋ ਹਨਾ?
ਹਾਂਜੀ, ਆਪਾਂ ਤਿਆਰ ਆ। ਕਹਿੰਦੇ ਮੈਂ ਪਹਿਲਾਂ ਗੱਡੀ 'ਚ ਬੈਠ ਜਾਣਾ, ਦੇਖ ਲਓ ਹੈ।
ਹੁਣ ਰਹਿ ਗਿਆ ਤੇਰਾ ਘਰ ਵਾਲਾ ਤਿਆਰ ਹੋਣ, ਘਰ ਵਾਲਾ ਰਹਿ ਗਿਆ ਤੇਰਾ ਹਸਬੈਂਡ।
ਹਾਂਜੀ ਹਾਂ, ਲੈ ਟੋਪਸ ਰਹਿ ਗਏ ਮੇਰੇ ਵੀ।
ਹਾਂ, ਕੰਨ ਸੁੰਨੇ ਨੇ, ਪਾਲਾ ਚੱਕ ਕੇ ਲਿਆ,
ਪਾ ਕੇ ਲੈ ਕੇ ਆਉਂਦੀ ਹਾਂ।
ਚੰਗਾ ਹੀ ਲੱਗਦਾ ਹੁੰਦਾ ਫਿਰ।
ਅੱਛਾ, ਦੇਖਦੀ ਹਾਂ ਕਿ ਤੁਹਾਡੇ ਕੋਲ ਨਹੀਂ ਸੀ ਮੇਰਾ।
ਤਾਂ ਮੈਂ ਦੇਖੋ ਕੱਦਾ ਤਿਆਰ ਬੈਠਾ।
ਬਸ ਕਰ, ਬਸ ਕਰ, ਸਾਰਿਆਂ ਨੂੰ ਲੇਟ ਕਰਕੇ। ਹਸਪੀ ਕੱਢਿਆ ਆ, ਹਸ ਕੱਢ ਕੇ ਲਾਇਆ ਆ ਉੱਥੇ।
ਉਹ ਵੈਰੀ ਗੁੱਡ, ਉਹ ਪੁੱਤਰਾ ਵਾਹ ਜੋ ਬਾਬਾ ਸਾਰੇ ਰਨਵੇ ਤੇ ਕਰਤੀ ਸਿੱਧੀ।
ਹਾਂ, ਕਹਿੰਦਾ ਵੀ ਜਾਓ।
ਚਲੋ ਹੁਣ ਆਪਾਂ ਤਿਆਰ ਆ।
ਮੰਮੀ ਵਿਚਾਰੀ ਗੱਡੀ ਚੋਂ ਬੈਠ ਕੇ ਫੇਰ ਉਤਰ ਕੇ ਆਏ ਨੇ। ਇਹਨੇ ਦੇਖੋ ਜੀ ਕਰਿਆ ਸਭ ਨੂੰ ਲੇਟ ਅੱਜ, ਕੰਮ ਕੋਈ ਨਹੀਂ ਸੀ।
ਉਹਦਾ ਹਰਪੀ ਦੇ
ਦਿਖਾ ਹੁਣ, ਹੁਣ ਦੇਖੋ ਜੀ, ਹੁਣ ਇਹਨੇ ਮੂੰਹ ਨਹੀਂ ਕਰਨਾ ਇੱਧਰ ਨੂੰ।
ਵਿਹਲਾ ਬੰਦਾ ਸਭ ਤੋਂ ਵੱਧ ਬਿਜ਼ੀ ਹੁੰਦਾ, ਜਿਹਨੂੰ ਕੋਈ ਕੰਮ ਨਾ ਹੋਵੇ।
ਕੋਈ ਵੀ ਜੀ ਨਹੀਂ ਸੀ, ਕੋਈ ਵੀ ਜੀ ਨਹੀਂ।
ਰਜਾਈ ਨਹੀਂ ਛੱਡ ਹੁੰਦੀ।
ਇੰਨੀ ਠੰਡ ਲੱਗਦੀ ਹੈ ਦੇਖ ਲਓ। ਕੱਲ ਇਹ ਵੀਡੀਓ ਦੇ ਵਿੱਚ ਕਹਿੰਦਾ ਸੀ ਵੀ ਠੰਡੇ ਨਹੀਂ, ਅੱਜ ਕਹਿੰਦਾ ਮੈਂ ਤਾਂ ਰਜਾਈ ਨਹੀਂ ਛੱਡ ਹੁੰਦੀ। ਚਲੋ ਕੋਈ ਨਹੀਂ, ਹੈਗਾ ਅੱਜ ਦਾ ਟਾਈਮ, ਜਾਓ ਤੇ ਟਾਈਮ ਨਾ ਆਓ।
ਚਲੋ
ਓਕੇ, ਚਲੋ ਮੰਮੀ ਆ ਜਾਓ ਹੁਣ, ਫਿਰ ਲੇਟ ਹੋ ਜਾਣਾ ਤੁਸੀਂ। ਦਾਲ ਸਬਜ਼ੀ ਹੈਗੀ ਸ਼ਾਮ ਦੀ
ਸ਼ਾਮ ਦੀ ਪਈ ਹੈ।
ਪਈ ਆ? ਉਹ ਤਾਂ ਕੱਲ ਮਟਰ ਵੀ ਲਿਆਂਦੇ ਸੀਗੇ।
ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਉੱਧਰ ਤਾਂ।
ਹਾਂ ਹੈ
ਚੌਲ ਪਏ ਹੋਣਗੇ ਉੱਥੇ।
ਹੋਦਾ। ਮੰਮੀ ਹੁਣ ਜੁੱਤੀ ਗੱਡੀ 'ਚ ਬੈਠ ਕੇ ਪਾਓ, ਪੈਰ ਦੁਖਦੇ ਨੇ ਹਨਾ ਪੱਕੇ। ਓਕੇ ਠੀਕ ਹੈ ਜੀ, ਬਾਏ ਬਾਏ, ਜਾਓ ਟਾਈਮ ਨਾਲ।
ਚਲੋ ਜੀ, ਬਾਏ ਬਾਏ। ਪਤਾ ਨਹੀਂ
ਤਿੰਨ ਜਾਣੇ ਨਾ ਬੈਠੇ ਹੋ ਅੰਦਰੋਂ।
ਗੇਟ ਖੁੱਲੂਗਾ ਸੰਤਨ।
ਚਲੋ ਜੀ ਠੀਕ ਹੈ ਜੀ, ਇਹ ਚੱਲੇ ਨੇ ਭੂਆ ਜੀ ਨੂੰ ਸੰਧਾਰਾ ਦੇਣ, ਦੋ ਕਿਤੇ ਜਾਣਗੇ ਜੀ ਅੱਜ।
ਬਸ ਮੈਂ ਬੰਦ ਕਰ ਦੇਣਾ, ਜਾ ਤੂੰ। ਓਕੇ। ਬੱਚੇ ਇੱਧਰ ਕ੍ਰਿਕਟ ਖੇਡਦੇ ਜੀ ਆਪਣੇ। ਲਾਸਟ ਛੁੱਟੀ ਇੰਜੋਏ ਕਰਦੇ ਹੋ ਅੱਜ, ਹਨਾ? ਕਦੇ ਬਾਲ ਖੇਲ ਲੈਂਦੇ ਹੋ, ਕਦੇ ਕ੍ਰਿਕਟ। ਇੱਧਰ ਹਰਸ਼ਪ੍ਰੀਤ ਦੇ ਪਾਪਾ ਲਾ ਰਹੇ ਨੇ ਪਿਆਜ਼। ਪਨੀਰੀ ਲੈ ਕੇ ਆਏ ਨੇ ਜੀ ਸਵਰਾਲੇ ਤੋਂ ਜਾ ਕੇ ਸਵੇਰੇ ਸਵੇਰੇ। ਮੈਂ ਤਾਂ ਦੁਬਾਰਾ ਬੋਲ। ਆ ਦੇਖੋ ਜੀ, ਹਰਸ਼ਪ੍ਰੀਤ ਦੇ ਪਾਪਾ ਲਾ ਰਹੇ ਨੇ ਪਿਆਜ਼ ਜੀ। ਸਵੇਰੇ ਸਵੇਰੇ ਲੈ ਕੇ ਆਏ ਨੇ ਪਨੀਰੀ ਜਾ ਕੇ। ਕੱਲ ਦੋਹਾਂ ਭਾਈਆਂ ਨੇ ਵੱਟਾਂ ਵੁੱਟਾਂ ਪਾ ਲੀਆਂ ਸੀ ਸਮਾਰ ਕੇ ਜੀ। ਗਲਵਜ਼ ਕਿਉਂ ਪਾਏ ਨੇ, ਦਸਤਾਨੇ?
ਹੱਥਾਂ ਤੇ ਉਹ ਹੋ ਜਾਂਦਾ।
ਜ਼ਖਮ ਹੋ ਜਾਂਦੇ ਆ ਹੱਥਾਂ।
ਜ਼ਖਮੀ ਹੋ ਜਾਂਦੇ ਨੇ, ਮਿੱਟੀ ਲੱਗੀ ਹੋ ਜਾਂਦੀ ਤਾਂ ਹੋਣ ਲੱਗ
ਹਾਂ, ਬਿਆਈਆਂ ਜੀਆਂ ਫਟ ਜਾਂਦੀਆਂ ਨੇ ਹੱਥ ਦੀਆਂ, ਹਨਾ?
ਜਾਂ ਜਾਂ ਫਿਰ ਤਕਲੀਫ ਹੁੰਦੀ ਆ ਉਹਨਾਂ ਦੀ। ਡਾਡੀਆਂ ਫਟ ਜਾਂਦੀਆਂ ਕਈਆਂ ਦੀਆਂ।
ਖੁਸ਼ਕ ਆ ਚਮੜੀ ਫਿਰ ਉੱਥੋਂ।
ਹਾਂ, ਚਮੜੀ ਖੁਸ਼ਕ ਹੋ ਗਈ।
ਗੰਨਾ ਗੁੜ ਕਦ ਕਢਾਉਣਾ ਇਹਦਾ ਆਪਾਂ?
ਫਰਵਰੀ ਦੇ ਵਿੱਚ।
ਪੱਕ ਜੂ।
ਤੇ ਮਿੱਠਾ ਆਸੂ ਵੱਧੂ ਵੀ ਨਾ।
ਮਿੱਠੇ ਤਾਂ ਹੁਣ ਵੀ ਬਹੁਤ ਨੇ, ਚਲੋ ਮੈਂ ਤਾਂ ਨਹੀਂ ਚੂਪ ਸਕਦੀ।
ਹੁਣ ਵੀ ਗਾਹਾਂ ਹੋਰ ਮਿੱਠੀ ਹੋਣਾ ਦੇਖੀ ਗੁੜ ਦੀ। ਤੇ ਗੁੜ ਵਧੀਆ ਨਿਕਲਿਆ ਹੁੰਦਾ, ਸ਼ੱਕਰ ਵਧੀਆ ਨਿਕਲਿਆ ਹੁੰਦੀ ਆ।
ਆਲੂ ਕਿੰਨੇ ਕੁ ਨਿਕਲੇ ਆ ਵਧੀਆ?
ਆਲੂ ਤਾਂ ਕੱਲ ਥੋੜੇ ਪੱਟੇ ਸੀਗੇ।
ਹਾਂਜੀ।
ਮੈਂ ਕਿਹਾ ਸੀ ਨਵਦੀਪ ਨੂੰ, ਮੈਂ ਕਿਹਾ ਵੀ ਉਹ ਜੇ ਬੱਚਿਆਂ ਨੂੰ ਜੇ ਪਰੌਂਠੇ ਬਣਾਉਣੇ ਆਲੂ ਵਾਲੇ, ਵੀ ਇਹਦੇ ਬਣਾ ਕੇ ਦੇਖਿਓ।
ਹਾਂਜੀ, ਅੱਛਾ ਜੀ।
ਉਹ ਕਹਿੰਦੇ ਵਧੀਆ ਨੇ ਨਾ, ਵੈਰਾਈਟੀ ਵਧੀਆ ਹੈ।
ਹਾਂਜੀ ਹਾਂਜੀ। ਪਿਛਲੀ ਵਾਰ ਵੀ ਪਿਆਜ਼ ਬਹੁਤ ਬਹੁਤ ਵਧੀਆ ਸੀ, ਮੋਟਾ ਮੋਟਾ ਪਿਆਜ਼ ਸੀ ਆਪਣਾ।
ਪਿਛਲੀ ਵਾਰ ਆਪਾਂ 6-7 ਤਰੀਕ ਜਨਵਰੀ ਨੂੰ ਲਾਤੇ ਸੀ ਪਿਆਜ਼, ਇਸ ਵਾਰ ਲੇਟ ਹੋ ਗਏ।
ਉਹ ਖੜੇ ਨੇ ਆਪਣੇ ਡੰਗਰ ਜੀ, ਗਾਵਾਂ ਹੀ ਨੇ ਆਪਣੇ ਦੋ।
ਚਲੋ ਹੁਣ ਵੀ ਵਧੀਆ ਹੋਣੇ ਨੇ, ਆਪਾਂ ਵੱਟਾਂ ਦੇ ਹੀ ਲਾਉਣੇ ਨੇ ਸਾਰੇ।
ਅੱਛਾ ਜੀ, ਵੱਟਾਂ ਦੇ ਤਾਂ ਕਿਉਂਕਿ ਤੁਸੀਂ ਪਾਣੀ ਦੀ ਘੱਟ ਵਰਤੋਂ ਕਰਦੇ ਹੋ।
ਪਾਣੀ ਦੀ ਘੱਟ ਵਰਤੋਂ ਹੋਣੀ ਆ ਤੇ ਪਿਆਜ਼ ਮੋਟਾ ਬਹੁਤ ਹੋਣਾ ਇੱਕ ਗੱਟਾਂ ਵਾਲਾ।
ਅੱਛਾ ਜੀ, ਚਲੋ ਬਹੁਤ ਵਧੀਆ ਮਿਹਨਤ ਕਰਦੇ ਹੋ ਜੀ।
ਫਰੀ ਸੀ ਅੱਜ ਸੰਡੇ।
ਕੱਲ ਨੂੰ ਫੇਰ ਵਰਕ ਡੇ ਸਟਾਰਟ।
ਕੱਲ ਤੋਂ ਵੀ ਵਰਕਡੇ ਆ। ਅੱਜ ਆਪਾਂ ਕੰਮ ਨਿਬੇੜ ਜਾਣਾ।
ਕੱਲ ਨੂੰ ਮੰਡੇ ਆ, ਹਨਾ?
ਕੱਲ ਮੰਡੇ ਆ।
ਕੱਲ ਨੂੰ ਬੱਚਿਆਂ ਨੇ ਵੀ ਚਲੇ ਜਾਣਾ, ਤੁਸੀਂ ਵੀ ਆਪਣੇ ਕੰਮ ਤੇ ਚਲੇ ਜਾਣਾ।
ਕੱਲ ਨੂੰ ਨਾ ਸਾਰੀ ਘਰੋਂ ਬਾਹਰ ਹੋਵਾਂਗੇ।
ਹਾਂਜੀ, ਓਕੇ ਜੀ, ਲਾਓ।
ਅੰਦਰ ਬੈਠੇ ਨੇ ਆਪਣੇ ਬਾਪੂ ਜੀ, ਉੱਥੇ ਬਹਿ ਜਾਂਦੇ ਨੇ, ਬਸ ਆਵਾਜ਼ਾਂ ਸੁਣੀ ਜਾਂਦੇ ਨੇ। ਕਈ ਵਾਰ ਗੇਟ ਖੋਲ ਲੈਂਦੇ ਨੇ, ਗੇਟ ਖੋਲ ਕੇ ਬਾਹਰ ਬੈਠ ਜਾਂਦੇ ਨੇ। ਬੱਚੇ ਗੇਟ ਬੰਦ ਕਰੇ ਆਉਂਦੇ ਨੇ ਕਿ ਦਾਦੂ ਸਾਨੂੰ ਨਾ ਖੇਲਦੇ ਨੂੰ ਕੋਈ ਦੇਖ ਲਵੇ ਬਾਹਰੋਂ। ਬੱਚਿਆਂ ਨੂੰ ਆਪਦਾ ਹੁੰਦਾ ਜੀ। ਕਈ ਵਾਰ ਬਾਹਰ ਵੀ ਕੁਰਸੀ ਲੈ ਕੇ ਬੈਠਣ ਜਾਂਦੇ ਨੇ, ਫਿਰ ਆਇਆ ਹੁੰਦਾ ਜੀ ਕਈ ਵਾਰ ਕੋਈ ਗੱਡੀ ਗੁੱਡੀ ਲੰਘਦੀ ਹੈ, ਤੇਜ਼ ਆਉਂਦੀ ਹੈ ਵੀ ਕਾਹਨੂੰ ਰੋਕ ਦੇਈਦਾ। ਆ ਦੇਖੋ ਆਪਣਾ ਚੈਂਪੀਅਨ, ਮੰਮਾ ਨੂੰ ਪਿਆਰ ਕਰਦਾ ਹੋਇਆ, ਮੰਮਾ ਨੇ ਮਿੱਠੀ ਮੇ ਮਿੱਠੂ ਜਿਹਾ ਹੀ ਇਹ ਮੰਮਾ ਨੇ ਮਿੱਠੂ ਜਿਹਾ ਸੋਨਾ ਜਿਹਾ ਮੁੱਤ, ਇਹ ਸੋਨਾ ਜਿਹਾ ਮੁੱਤ ਮੰਮਾ ਨੇ ਇੰਨਾ ਪਿਆਰ ਕਰਦਾ ਹੈ ਗੁੱਗਲੂ ਜਿਹਾ।